ਉਹ ਹੁਣ ਫਿਰਦੀ ਐ ਵਿਆਹ ਵਾਸਤੇ ਲੱਭਦੀ ਐ ਮੁੰਡਾ।
ਵਾਹ ਵੀ ਵਾਹ।
ਉਹ ਕਹਿੰਦੀ ਚੰਗਾ ਹੁੰਦਾ ਜੇ ਨਾ ਯਾਰੀ ਚੀਮੇ ਨਾਲ ਲਾਉਂਦੀ। ਉਹ ਯਾਰ ਵੈਲੀ ਮੇਰੇ, ਉਹ ਯਾਰ ਵੈਲੀ ਮੇਰੇ ਹੈਗੇ ਪੂਰੇ ਬੰਬ ਨੇ। ਉਹ ਯਾਰ ਵੈਲੀ ਮੇਰੇ ਹੋ ਗਏ ਹੈਗੇ ਪੂਰੇ ਬੰਬ ਨੇ। ਉਹ ਜਿਹੜੇ ਦੰਦੇ ਨੇ ਮੇਤੋਂ ਜਾਨ ਵਾਰਦੀ। ਕਿਵੇਂ ਸੀ ਯਾਰ? ਉਹ ਯਾਰਾਂ ਵੈਲੀਆਂ ਦੇ ਵਿੱਚ ਮੇਰੀ, ਉਹ ਯਾਰਾਂ ਵੈਲੀਆਂ ਦੇ ਵਿੱਚ ਮੇਰੀ ਪੂਰੀ ਟੌਰ ਐ। ਉਹ ਚੀਮਾ ਫਿਰਦਾ ਯਾਰਾਂ ਤੋਂ ਜਾਨ ਵਾਰਦਾ। ਕੀ ਕੀ ਨਾਮ ਨੇ ਤੁਹਾਡੇ
ਹਰਮਨ ਧੰਨਾ ਧੰਨਾ
ਯਾਰ? ਐਦਾਂ ਮੇਰੇ ਖੜੇ ਜਿਵੇਂ ਜਿਵੇਂ ਕੜੇ ਹੁੰਦੇ ਓਡੀ ਦੇ। ਉਹ ਜਿਹੜਾ ਸਾਡੇ ਵੱਲ ਚੱਕ ਕੇ ਉਹਨੂੰ ਛੱਡੀਏ ਨਾ ਕੌਡੀ ਦੇ। ਉਹ ਲਾਇਆ ਡੱਬ ਵਿੱਚ ਪਿਸਟਲ ਜੱਟਾਂ ਦੇ, ਉਹ ਜਿਹੜਾ ਤੱਤੀਆਂ ਤਸੀਰਾਂ ਨੂੰ ਐ ਠਾਰਦਾ।
ਬੜੂੰਦੀ ਗਰੁੱਪ ਦੇ ਤੋਂ ਨਹੀਂ ਹਾਰਦਾ ਜੀ।
ਤੂੰ ਪੰਗੇ ਜੱਟਾਂ ਦੇ, ਉਹ
ਬੜੂੰਦੀ ਗਰੁੱਪ ਨਾਲ ਨਾ ਲਈ
ਤੂੰ ਕੀ ਕਹਾਂ,
ਤੂੰ ਪੰਗਾ ਬੜੂੰਦੀ ਗਰੁੱਪ ਨਾਲ ਨਾ ਲਈ, ਬੜੂੰਦੀ ਗਰੁੱਪ ਨਾਲ ਕਿਸੇ ਤੋਂ ਹਾਰਦਾ। ਤੂੰ ਪੰਗਾ
ਤੂੰ ਤੂੰ ਪੰਗਾ ਬੜੁੰਦੀ ਗਰੁੱਪ ਨਾਲ ਨਾ ਲਈ,
ਬੜੂੰਦੀ ਗਰੁੱਪ ਨਾਲ ਕਿਸੇ ਤੋਂ ਹਾਰਦਾ।
ਉਹ ਬੜੁੰਦੀ ਗਰੁੱਪ ਕਿਸੇ ਤੋਂ ਨਾ ਹਾਰਦਾ।
ਬਾਏ ਕਰਦੇ।
ਤੇ ਆਪਣੇ ਭਾਈਆਂ ਦੇ ਨਾਂ ਲੈ, ਜੋਲੀ ਜੋ ਜੋਲੀ ਵੀਰ ਹੈ ਨਹੀਂ ਗਾ ਇੱਥੇ, ਉਹਦਾ ਨਾਂ ਲੈ, ਉਹ ਗਾਣੇ ਲਿਖਦਾ, ਤੈਂ ਉਹਦਾ ਗਾਣਾ ਗਾਉਣਾ
ਉਹ ਵੀਰ ਇਹ ਇਹ ਜੋਨੀ ਵੀਰ
ਜੋਲੀ
ਤੇ ਆਪਣਾ
ਗਾਏਗਾ?
ਵੀਰ, ਜੋਲੀ ਵੀਰ ਆਪਣਾ
ਤੇ ਆਪਣਾ
ਗਾਣਾ ਗਾਵੇਂਗਾ ਉਹਦਾ?
ਗੁਰਦੇਵ।
ਨਾ ਵੀਰੇ ਮੈਨੂੰ ਆਉਂਦਾ ਨਹੀਂ ਵੀਰੇ ਉਹ ਗਾਣਾ।
ਨਾ ਨਾ ਗਾਣਾ ਯਾਰ, ਤੇਰੀ ਇੰਨੀ ਸੁਰੀਲੀ ਆਵਾਜ਼, ਅਸੀਂ ਤਾਂ ਤੇਰੇ ਜਿੱਦਾਂ ਦਾ ਤੇਰਾ ਗਾਣਾ ਸੁਣਿਆ ਅਸੀਂ ਤਾਂ ਪਾਗਲ ਹੋ ਗਏ ਇੱਕ ਤਰ੍ਹਾਂ ਦੇ। ਅੱਜ ਤੈਨੂੰ ਅਚਾਨਕ ਮਿਲ ਕੇ ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇਰੀ ਭੈਣ ਨਾਲ।
ਹਾਂ, ਨਿੰਦਰ ਲਾਈ ਬੈਠਾ ਵਾ ਨਿੰਦਰ ਮੂਵੀ।
ਉਹੀ ਤਾਂ ਗੱਲ ਆ ਬਾਈ।
ਔਰ ਜੋਲੀ ਵਾਸਤੇ ਮੈਸੇਜ ਦੇ ਦੇ, ਕਹਿ ਤੇਰਾ ਗਾਣਾ ਗਾ ਦੂੰ। ਜੋਲੀ ਨੂੰ ਕਹਿ ਦੇ,
ਜੋਲੀ ਨੂੰ ਦੇ ਦੇ, ਉਹਦਾ ਕਮਲਾ ਹੋ ਜੂ ਜੇ ਤੂੰ ਜਵਾਬ ਦੇਤਾ।
ਕਹਿ ਦੇ
ਕਿਹੜਾ ਜੋਲੀ ਬਾਈ?
ਹੈਗਾ ਆਪਣਾ ਭਾਈ
ਜੋਲੀ ਬੜੂੰਦੀ ਦਾ ਹੀ ਆ ਭਰਾ ਆਪਣਾ, ਤੇਰਾ ਫੈਨ ਆ ਕੱਟੜ।
ਅੱਛਾ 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 ਅੱਛਾ
ਬਾਲਾ ਫੈਨ ਆ, ਤੈਨੂੰ ਦੱਸਿਆ ਯਾਰ, ਆਦੇ ਫੋਨ ਆਈ ਜਾਂਦੇ ਆ, ਕਹਿ ਦੇ ਮਾੜਾ ਜਿਹਾ ਹੌਸਲਾ ਹੋ ਜੂ।
ਬਾਈ ਕਹਿ ਦਾਂਗੇ, ਕੋਈ ਗੱਲ ਨਹੀਂ, ਗਾ ਦਾਂਗੇ ਬਾਈ,
ਜੋਲੀ ਵੀਰ ਦਾ ਗਾਣਾ ਗਾਵੇਂਗਾ? ਕਹਿ ਦੇ ਜੋਲੀ ਵੀਰ ਨੂੰ।
ਗਾ ਦਾਂਗੇ ਗਾ ਦਾਂਗੇ ਫਿਰ ਗਾ ਦਾਂਗੇ ਗਾ ਦਾਂਗੇ ਕੋਈ ਨੀ।
ਹੋਰ ਤੇਰੇ ਨਾਲ ਆ ਸਾਰੀ ਬੜੂੰਦੀ, ਠੀਕ ਆ, ਜਾਂ ਮਰਜ਼ੀ ਆ ਜੀ।
ਓਕੇ ਕੋਈ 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 ਗੱਲ ਨਹੀਂ ਬਾਈ।
ਪਿੰਡ ਆਈ ਹੁਣ ਜ਼ਰੂਰ।
ਹਾਂ ਜ਼ਰੂਰ ਵੀਰੇ, ਪਿੰਡ ਆਵਾਂਗੇ। ਆਪਣਾ ਇੱਕ ਦੇਸੀ ਪੰਜਾਬ ਦਾ ਜੋਸ਼ ਟੀਵੀ ਤੇ ਉਹ ਬਾਈ ਆਪਾਂ ਨੂੰ ਗੁਰਨਾਮ ਸਿੱਧੂ ਆ, ਤੇ ਕਦੇ ਮੁਲਾਕਾਤ ਹੋਊਗੀ ਆਪਣੀ ਜੋਸ਼ ਟੀਵੀ ਤੇ ਜਿਹੜਾ ਆਂਦਾ।
ਹੈਲੋ
ਆ ਗਏ ਆ ਗਏ।
ਤੇ ਆਪਣਾ ਬਹੁਤ ਬਹੁਤ ਧੰਨਵਾਦ ਜੀ ਸਾਰੇ ਪੰਜਾਬ ਵਾਲਿਆਂ ਦਾ, ਤੁਹਾਡੇ ਪਿੰਡ ਬੜੂੰਦੀ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ। ਲਵ you all ਆ ਸਾਰਿਆਂ ਨੂੰ, ਪੂਰੇ ਪੰਜਾਬ ਨੂੰ ਲਵ you all ਹੈ ਜੀ, ਪੂਰੇ ਵਰਲਡ ਨੂੰ ਹੀ, ਜਿੰਨੇ ਮੇਰੇ ਕੱਟੜ ਫੈਨ ਬੈਠੇ ਨੇ।
ਜੋਲੀ,
ਇਹ ਬਾਈ ਮੇਰੇ ਕੱਟੜ ਫੈਨ ਨੇ ਸਪੈਸ਼ਲ, ਮੈਂ ਇਹਨਾਂ ਨੂੰ, ਇਹ ਬਾਈ ਮੈਨੂੰ ਮਿਲਣ ਆਏ ਨੇ ਸਪੈਸ਼ਲ ਬਾਈ ਜੀ, ਸਾਰੇ ਜਿੰਨੇ ਵੀ ਨੇ।
ਜੋਲੀ
ਇਹ ਆਏ ਨਹੀਂ ਹੈਗੇ ਹੁਣ, ਮੇਰਾ ਤਾਂ ਕੋਈ ਕਸੂਰ ਨਹੀਂ, ਮੈਂ ਤਾਂ ਡੇਲੀ ਆਉਣਾ ਆ ਵੈਸੇ, ਆਉਣਾ ਮੈਂ ਸ਼ਾਮ ਨੂੰ ਆ। ਅੱਜ ਮੇਰਾ ਥੋੜੇ ਮੇਰੇ ਫੈਨਾਂ ਨੇ ਆਉਣਾ ਸੀਗਾ, ਮੋਗੇ ਤੋਂ ਆਉਣਾ ਸੀ, ਸੰਗਰੂਰ ਤੋਂ ਆਉਣਾ ਸੀਗਾ, ਆਏ ਨਹੀਂ ਹੈਗੇ। ਐ ਬਾਈ ਮੈਨੂੰ ਮਿਲ ਗਏ ਤੇ ਕਹਿੰਦੇ ਬਾਈ ਫੋਟੋ ਕਰਾਣੀ ਹੈ। ਮੈਂ ਦੇਖੋ ਜੀ, ਮੈਂ ਆਪਣੇ ਕਿਸੇ ਫੈਨ ਨੂੰ ਨਾਰਾਜ਼ ਨਹੀਂ ਕਰਦਾ, ਖੁੱਲੇ ਦਿਲ ਨਾਲ ਮਿਲਦਾ। ਬਾਕੀ ਸਿੰਗਰਾਂ ਵਾਂਗੂ ਵਿੱਚ ਐਟੀਟਿਊਡ ਹੈ ਨਹੀਂ ਬਸ।
ਇਹ ਤਾਂ ਗੱਲ ਬਾਈ ਸਹੀ ਹੈ। ਚੱਲ ਹੁਣ Goa ਜਾਣਾ ਬਾਈ,
ਲਵ you ਬਾਈ, ਗੋਆ ਜਾਣਾ ਫਿਰ।
ਹੁਣ ਗੋਆ ਜਾਣਾ ਵੀਰੇ, ਵੀਡੀਓ ਸ਼ੂਟ ਕਰਨਾ ਤਾਂ ਕੰਪਨੀ ਘਰੇ ਗੱਡੀ ਲੈਣ ਆਊਗੀ ਤੇ ਫਿਰ ਜਾਵਾਂਗੇ।
ਚੱਲ ਗਾਣਾ ਪੱਕਾ ਜੋਲੀ ਵੀਰ ਦਾ ਕਹਿ ਦੇ ਉਹਨੂੰ
ਹਾਂ ਹਾਂ
ਕਹਿ ਦੇ ਉਹਨੂੰ ਪੱਕਾ ਫਿਰ।
ਲਾਈਵ ਬੈਠਾ।
ਹਾਂ ਹਾਂ ਬਾਈ, ਹਾਂ ਹਾਂ, ਪੱਕਾ ਪੱਕਾ ਬਾਈ, ਪੱਕਾ ਪੱਕਾ ਪੱਕਾ।
ਜੋਲੀ ਗਾਣਾ ਤੇਰਾ ਹੋ ਗਿਆ ਹੁਣ,
ਜੋਲੀ ਤੇਰਾ ਗਾਣਾ ਹੋ ਗਿਆ ਵੀਰੇ ਪੱਕਾ।
ਓਕੇ
ਲੱਭ ਲਿਆ ਬਾਈ। ਆਪਾਂ ਤਾਂ ਕਿੱਦੇ ਦੇ ਫਿਰਦੇ ਆ, ਜਿੱਦੇ ਦਾ ਇਹਨੇ ਵੀਡੀਓ ਵਾਇਰਲ ਕੀਤੀ ਆ ਉੱਤੇ ਦਾ।
ਆ ਅੰਮੂ ਧਾਲੀਵਾਲ ਨੂੰ ਕਹਿੰਦੇ ਲਵ you, ਤੇਰਾ ਕੱਟੜ ਫੈਨ ਆ।
ਲਵ ਅੰਮੂ ਤਾਂ
ਮੇਰੇ ਲਵ you ਆ ਅੰਮੂ ਧਾਲੀਵਾਲ, ਜੇ ਵੀ ਜਿਹੜਾ ਵੀ ਹੈਗਾ ਅਮਨ ਧਾਲੀਵਾਲ ਕੱਟੜ ਫੈਨ ਆ ਵੀਰੇ।
ਇੱਕ ਨਿੰਦਰ, ਨਿੰਦਰ ਨੂੰ ਕਹਿੰਦੇ, ਨਿੰਦਰ ਲਤਾਲਾ, ਨਿੰਦਰ ਨੂੰ,
ਆ ਨਿੰਦਰ
ਨਰਿੰਦਰ, ਕੀ ਨਾਮ ਹੈ, ਨਰਿੰਦਰ ਸਿੰਘ
ਨਿੰਦਰ, ਨਿੰਦਰ ਲਤਾਲਾ।
ਨਿੰਦਰ ਲੜਤਾੜਾ, ਇਹ ਵੀ ਮੇਰਾ ਕੱਟੜ ਫੈਨ ਆ ਬਾਈ।
ਹਾਂ ਪੂਰਾ।
ਹਾਂ
ਚਲੋ ਧੰਨਵਾਦ ਵੀਰੇ, ਲਵ you all ਆ ਸਾਰਿਆਂ ਨੂੰ, ਜਿੰਨੇ ਵੀ ਮੇਰੇ ਫਰੈਂਡ ਬੈਠੇ ਨੇ ਉਹਦੇ ਦੋਸਤ, ਯਾਰ ਦੋਸਤ ਤੁਹਾਡੇ ਵੀਰੇ, ਉਹ ਵੀ ਵੀਰੇ ਲਵ you all ਆ ਸਾਰਿਆਂ ਨੂੰ।
ਇੱਕ ਗੁਰੂ ਪੰਨੂ ਆ, ਉਹ ਵੀ ਬਾਹਲਾ ਕੱਟੜ ਫੈਨ ਆ ਤੇਰਾ।
ਗੁਰੂ
ਗੁਰੂ ਪੰਨੂ ਨੂੰ ਲਵ you ਕਹਦੇ,
ਗੁਰੂ ਪੰਨੂ ਲਵ you ਹੈ ਵੀਰੇ ਤੈਨੂੰ ਵੀ ਬਹੁਤ ਜ਼ਿਆਦਾ ਵੱਡਾ ਵੱਡਾ ਵਾਲਾ ਵਾ, ਟਰੱਕੀਆਂ ਟਰੱਕ ਭਰ ਭਰ ਕੇ ਲਵ you all ਆ
ਬਾਹਲਾ ਪਿਆਰ ਕਰਦਾ ਉਹਦਾ।
ਸੋਨੂ ਮਾਨ ਇੱਕ।
ਸਾਰੇ ਆਪਣੇ ਯਾਰ ਜਿੰਨੇ ਵੀ ਯਾਰ ਨੇ ਲਵ you ਕਹਦੇ ਉਹਨਾਂ ਨੂੰ।
ਸਾਰੇ ਵੀਰੇ, ਲਵ you ਹੈ ਜਿੰਨੇ ਵੀ ਜਿੰਨੇ ਵੀ ਪਿੰਡ
ਚੱਲ ਓਕੇ।
ਓਕੇ ਵੀਰੇ, ਲਵ you,
ਬੜੁੰਦੀ ਵਾਲੇ ਨੇ ਵੀਰੇ ਸਾਰੇ।
ਬਾਏ ਵੀਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨਾ ਪਿਆਰ ਦਿੱਤਾ ਵੀਰੇ, ਲਵ you all. ਮੈਂ ਤਾਂ ਕੁਝ ਵੀ ਨਹੀਂ ਸੀ ਵੀਰੇ, ਤੁਹਾਨੇ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ।
ਹਨੀ ਬਾਹਮਣ ਦਾ ਲੈ ਦੇ, ਹਨੀ ਬਾਹਮਣ ਵੀ ਆ ਗਿਆ।
ਖੇੜੇ ਤੋਂ ਆ ਮੁੰਡਾ ਆਪਣਾ ਯਾਰ
ਹਨੀ ਖੇੜਾ ਵੀਰੇ, ਧੰਨਵਾਦ ਵੀਰੇ ਤੇਰਾ, ਲਵ you all ਹੈ ਸਾਰਿਆਂ ਨੂੰ।
ਆ ਜਾਂਦਾ
ਓਕੇ ਵੀਰੇ, ਓਕੇ ਓਕੇ।
ਗੁਰਦੇਵ ਰਹਿ ਗਿਆ, ਕੌਣ ਰਹਿ ਗਿਆ ਹੁਣ?
ਗੁਰਦੇਵ ਨੂੰ ਵੀ ਵੀਰੇ ਲਵ you all ਹੈ।
ਆ ਆਪਣਾ ਜੱਸ ਚਾਹਲ ਵੀਰਾ, ਜੱਸ ਚਾਹਲ ਸੰਤੂ ਵੀਰਾ।
ਜੱਸ ਚੱਲ ਸੰਤੂ ਸੰਤੂ
ਜਸ ਚਾਲ ਸੰਤੂ ਵੀਰੇ, ਤੈਨੂੰ ਵੀ ਲਵ you all ਹੈ ਫਿਰ।
ਤੇ ਆਪਣੇ ਜੇਲ੍ਹ ਵਾਲੇ ਵੀਰਿਆਂ ਨੂੰ ਵੀ ਦੇ ਦੇ, ਰਿੱਕੀ ਉਹਨਾਂ ਨੂੰ, ਰਿੱਕੀ ਜਨੌਦ ਨੂੰ,
ਚਲੋ ਰਿੱਕੀ ਜਨੌਦ ਵੀ ਬਈ ਜਿਹੜਾ ਜੇਲ੍ਹ 'ਚ ਬੈਠਾ ਉਹ ਵੀ ਹੁਣ,
ਉਹ ਵੀ ਬੜਾ ਫੈਨ ਆ ਤੇਰਾ ਕੱਟੜ।
ਚਲੋ ਉਹਨੂੰ ਵੀ ਲਵ you ਹੈ ਵੀਰੇ। ਕਦੋਂ ਆਣਾ ਬਾਹਰ ਉਹਨੇ
ਆ ਜੂਗਾ ਇਹ ਪਾਸੇ ਖਾਸੇ ਦੇ
ਵੀਰੇ? ਫਿਰ ਜੇ ਗਲਤ ਕੰਮ ਕਰੋਗੇ ਤਾਂ ਪਰਚੇ ਤਾਂ ਹੋਣੇ ਹੁਣ ਸਾਡੇ ਦੇ ਵੀਰੇ।
ਨਾ, ਗਲਤ ਕੰਮ ਨਹੀਂ ਹੈਗਾ।
ਉਹ ਮਿਰਜੇ ਵਾਂਗੂ ਅਸੀਂ ਤੇਰਾ ਆਸ਼ਿਕ ਨਹੀਂ ਉਹ ਬਣਨਾ, ਉਹ ਸਾਹਿਬਾ ਤੇਰੇ ਭਰਾਵਾਂ ਨੂੰ ਨਸੀ ਨਹੀਂ ਉਸੀ ਚੱਕਣਾ। ਅੱਜ ਕੱਲ ਉਹ ਤੀਰਾਂ ਦਾ ਤੀਰ ਕਮਾਨ ਦਾ ਅੱਜ ਕੱਲ ਜ਼ਮਾਨਾ ਮੁੱਕ ਗਿਆ। ਅਸਲੇ ਨੇ ਜਿਹੜੇ ਹਰ ਕੋਈ ਰੱਖੀ ਫਿਰਦਾ, ਉਹ ਅਸਲੇ ਨੇ ਜਿਹੜੇ ਜਣਾ ਖਣਾ ਰੱਖੀ ਫਿਰਦਾ। ਉਹ ਰਾਂਝੇ ਸੀਗੇ ਪਹਿਲੇ ਟਾਈਮ ਦੇ, ਜੋ ਮੱਝੀਆਂ ਚਰਾ ਕੇ ਮੱਝੀਆਂ ਚਰਾ ਕੇ ਰਾਂਝੇ ਬਣ ਗਏ ਸੀ। ਉਹ ਹੀਰ ਵੀ ਚੂਰੀ ਉਹਨੂੰ ਪਿਆਰ ਨਾਲ ਖਵਾਉਂਦੀ ਸੀ।
Thank you ਵੀਰੇ। ਆਪਣਾ ਅੱਗੇ ਮੈਨੂੰ ਮੈਂ ਸੋਚ ਰਿਹਾ ਸੀਗਾ, ਪਰ ਬਟ ਇੰਨਾ ਕੀ ਆ ਗਾਣਾ ਹਲੇ। ਅਤੇ ਜੱਸੀ ਜੱਸੀ ਲੰਬੜਦਾਰ ਅਤੇ ਕਾਕਾ ਘੜੈਂਚ ਬਾਈ ਦਾ ਸਪੈਸ਼ਲ thanks, ਉਹਨਾਂ ਦੀ ਫਰਮਾਇਸ਼ 'ਤੇ ਗਾਣਾ ਮੈਂ ਇਹ ਕੀਤਾ ਹੈ ਮਿਰਜ਼ਾ, ਅਤੇ ਵਧੀਆ ਲੱਗਿਆ ਤਾਂ ਵੀਰੇ ਮੇਰਾ ਟ੍ਰਿਪ ਕੰਪਲੀਟ ਕਰਵਾ ਦਿਓ, ਅਤੇ ਅਦਰਵਾਈਜ਼ ਤਾਂ ਮੈਨੂੰ ਕੰਪਨੀਆਂ ਦੇ ਕਾਫੀ ਸਾਰੇ ਸਪੋਂਸਰ ਆ ਰਹੇ ਨੇ, ਠੀਕ ਹੈ। ਇਹ ਮੇਰਾ ਗਾਣਾ ਕਾਪੀ ਨਹੀਂ ਹੋਣਾ ਚਾਹੀਦਾ ਵੀਰੇ। ਇਹ ਮੇਰੀ ਵੀਡੀਓ ਮੈਂ ਤਾਂ ਹੀ ਬਣਾਈ ਹੈ, ਮੈਂ ਤੈਨੂੰ ਟਰਸਟ ਕਰਕੇ ਤੇਰੇ 'ਤੇ। ਇਹ ਮੇਰੀ ਵੀਡੀਓ ਕਾਪੀ ਨਹੀਂ ਹੋਣੀ ਚਾਹੀਦੀ ਵੀਰੇ, ਬਸ ਇਹ। ਧੰਨਵਾਦ ਆ, ਲਵ you all ਆ ਜੱਸੀ ਵੀਰੇ, ਜੱਸੀ ਨੰਬਰਦਾਰ ਯੂ ਐਸ ਏ ਕੈਲੀਫੋਰਨੀਆ ਵਾਲੇ ਨੂੰ ਅਤੇ ਕਾਕਾ ਘੜੈਂਚ ਬਾਈ ਦਾ ਸਪੈਸ਼ਲ thank ਆ। ਸੋ ਲਵ you all ਹੀ ਆ ਮੇਰੇ ਵੱਲੋਂ। ਮੈਂ ਵਾਰ-ਵਾਰ ਕਹਿ ਰਿਹਾ ਵੀਰੇ, ਇਹ ਵੀਡੀਓ ਕਾਪੀ ਨਹੀਂ ਹੋਣੀ ਚਾਹੀਦੀ ਹੈਗੀ। ਮੇਰਾ ਗਾਣਾ ਮੈਂ ਆਪ ਲਿਖਿਆ ਆ, ਬੜੀ ਮਿਹਨਤ ਕੀਤੀ ਹੈ ਮੈਨੇ ਗਾਣੇ ਦੇ ਉੱਤੇ। Thank you so much. ਉਹ ਯਾਰਾਂ ਦੇ ਖਿਲਾਫ, ਉਹ ਯਾਰਾਂ ਦੇ ਖਿਲਾਫ ਨਹੀਂ ਮੈਂ ਇੱਕ ਗੱਲ ਸੁਣ ਸਕਦਾ। ਉਹ ਯਾਰ ਮੇਰੇ, ਉਹ ਯਾਰ ਮੇਰੇ ਗੁਰਦੀਪ ਕੜੈਂਚੀ ਵਾਂਗੂ ਇੱਕ ਤਾਣ ਖੜੇ ਨੇ। ਉਹ ਯਾਰ ਮੇਰੇ, ਉਹ ਯਾਰ ਮੇਰੇ ਜੱਸੀ ਲੰਬੜਦਾਰ ਵਾਂਗੂ ਇੱਕ ਤਾਣ ਖੜੇ ਨੇ। ਉਹ ਕੈਨੇਡਾ ਦਾ ਕੈਨੇਡਾ ਦਾ ਵੀਜ਼ਾ ਲਵਾ ਕੇ ਰਹਿੰਦੇ ਨੇ, ਕੈਨੇਡਾ ਦਾ ਵੀਜ਼ਾ ਲਵਾ ਕੇ ਰਹਿੰਦੇ ਨੇ। ਹੁਣ ਉਹ ਸਾਰੇ ਵਹਿਮ ਕੱਢਦੇ ਨੇ ਸ਼ਰੀਕਾਂ ਦੇ। ਉਹ ਬੁਲਟਾਂ ਵਾਲੇ ਸਰਦਾਰ, ਉਹ ਸਰਦਾਰ ਬੁਲਟਾਂ ਵਾਲੇ ਬੁਲਟਾਂ ਤੇ ਹੀ ਜੱਚਦੇ। ਉਹ ਸੋਹਣੀਆਂ ਨੱਡੀਆਂ ਦੇ ਅਸੀਂ ਵਹਿਮ ਰਹਿੰਦੇ ਕੱਢਦੇ। ਉਹ ਜਦੋਂ ਲਾਉਂਦੇ ਆ ਗੇੜੀਆਂ, ਉਹ ਜਦੋਂ ਲਾਉਂਦੇ ਆ ਗੇੜੀਆਂ ਸ਼ਰੀਕਾਂ ਨਾਲ ਬੁਲਟਾਂ ਦੇ ਉੱਤੇ, ਉਹ ਜਦੋਂ ਲਾਉਂਦੇ ਆ ਗੇੜੀਆਂ ਸ਼ਰੀਕ ਬੁਲਟਾਂ ਦੇ ਉੱਤੇ, ਉਹ ਚੈਲੰਜ ਸਾਨੂੰ ਕਰਦੇ ਹੀ ਰਹਿੰਦੇ ਨੇ, ਉਹ ਚੈਲੰਜ ਸਾਨੂੰ ਹੀ ਕਰਦੇ ਹੀ ਰਹਿੰਦੇ ਨੇ। ਅੱਤ ਸਰਦਾਰਨੀਆਂ ਸਿਰਫ, ਉਹ ਅੱਤ ਸਰਦਾਰਨੀਆਂ ਸਿਰਫ ਬੁਲਟਾਂ ਵਾਲੇ ਇਹ ਸਰਦਾਰ ਨਾਲ ਹੀ ਜੱਚਦੀਆਂ। ਉਹ ਜੱਟ ਜਦੋਂ, ਉਹ ਜੱਟ ਜਦੋਂ, ਜੱਟ ਜਦੋਂ ਜਾਂਦੇ ਨੇ ਬੁਲਟਾਂ ਦੇ ਉੱਤੇ, ਉਹ ਜੱਟ ਜਦੋਂ ਜਾਂਦੇ ਨੇ ਬੁਲਟਾਂ ਦੇ ਉੱਤੇ, ਅੱਤ ਸਰਦਾਰ ਹੀ ਸੋਹਣੀਆਂ ਨੂੰ ਜੱਚਦੇ। ਉਹ ਅੱਤ ਸਰਦਾਰ ਸੋਹਣੀਆਂ ਨੂੰ ਜੱਚਦੇ। ਉਹ ਸਾਡੀ ਗੱਲ, ਉਹ ਸਾਡੀ ਗੱਲ ਪੱਥਰ ਤੇ ਲੀਕ ਹੁੰਦੀ ਏ, ਚੈਲੰਜ ਜਿਹਨੂੰ ਕਰਦੇ ਅਸੀਂ ਦਿਲੋਂ ਪੁਗਾਉਂਦੇ ਆਂ। ਉਹ ਅਸੀਂ ਚੈਲੰਜ ਜਿਹਨੂੰ ਕਰਦੇ ਹੀ ਦਿਲੋਂ ਹੀ ਪੁਗਾਉਂਦੇ ਆਂ। ਉਹ ਮੁੱਛਾਂ ਸਾਡੀਆਂ, ਉਹ ਮੁੱਛਾਂ ਸਾਡੀਆਂ ਅਸੀਂ ਰੱਖਦੇ ਆਂ ਖੁੰਡੀਆਂ, ਉਹ ਮੁੱਛਾਂ ਸਾਡੀਆਂ ਅਸੀਂ ਰੱਖਦੇ ਆਂ ਖੁੰਡੀਆਂ।
ਉਹ ਜਿਹੜੀਆਂ ਸ਼ਹਿਰ ਕੈਨੇਡਾ ਇੰਗਲੈਂਡ ਤੱਕ ਫੇਮਸ ਹੋ ਗਈਆਂ, ਉਹ ਜਿਹੜੀਆਂ ਸ਼ਹਿਰ ਇੰਗਲੈਂਡਾ ਤੱਕ, ਸ਼ਹਿਰ ਇੰਗਲੈਂਡ ਕੈਨੇਡਾ ਮੈਲਬੌਰਨ ਟੋਰਾਂਟੋ ਤੱਕ ਫੇਮਸ ਹੋ ਗਈਆਂ। ਉਹ ਚੀਮੇ ਨੇ ਤਾਂ ਸੱਚਾ ਪਿਆਰ ਤੈਨੂੰ ਕੀਤਾ ਸੀ, ਉਹ Harman cheema ਨੇ ਤਾਂ ਸੱਚਾ ਪਿਆਰ ਤੈਨੂੰ ਕੀਤਾ ਸੀ, ਨੀ ਤੂੰ ਸੋਹਣੀ ਇਹ ਕਹਿ ਕੇ ਛੱਡ ਗਈ ਸੀ ਤੂੰ, ਕੀ ਤੂੰ ਬਣ ਨਹੀਂ ਓ ਕੁਛ ਸਕਦਾ। ਉਹ ਅੱਜ ਤੇਰੇ ਯਾਰ ਦੀ ਐ, ਉਹ ਅੱਜ ਤੇਰੇ ਯਾਰ ਦੀ ਐ ਕੈਨੇਡਾ ਤੱਕ ਟੌਰ, ਉਹ ਅੱਜ ਤੇਰੇ ਯਾਰ ਦੀ ਆਸਟ੍ਰੇਲੀਆ ਤੱਕ ਟੌਰ। ਉਹ ਸੋਹਣੀਏ ਤੂੰ ਦੇਖਦੀ ਹੋਵੇਂਗੀ ਮੇਰੀ ਇਸ ਵੀਡੀਓ ਨੂੰ। Thank you ਜੀ। ਜੇ ਸ਼ੇਅਰ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਮੇਰੇ ਵੀਰ ਅਰਸ਼ ਗਿੱਲ ਸੰਗਰੂਰ ਤੋਂ, ਗੁਰਦਾਸਪੁਰ ਤੋਂ, ਦੁਬਈ ਗੁਰਦਾਸਪੁਰ ਤੋਂ ਸਪੈਸ਼ਲ ਵੀਰ ਨੇ ਡਿਮਾਂਡ ਕੀਤੀ ਸੀ ਇਹੋ ਜਿਹਾ ਗਾਣਾ ਕੱਢੋ ਕੋਈ। ਸੋ ਬਹੁਤ ਬਹੁਤ ਧੰਨਵਾਦ ਮੇਰੀਆਂ ਸਾਰੀਆਂ ਵੀਡੀਓ ਨੂੰ ਸ਼ੇਅਰ ਕਰਨ ਵਾਸਤੇ। ਜਿਹੜੇ ਮੇਰੇ ਵੀਡੀਓ ਨੂੰ ਕਹਿੰਦੇ ਨੇ ਕਿ ਫੁੱਦੂ ਲੱਗਦੀ ਆ, ਪਲੀਜ਼ ਉਹ ਸ਼ੇਅਰ ਨਾ ਹੀ ਕਰਨ ਤੇ ਨਾ ਹੀ ਦੇਖਣ। ਮੇਰੇ ਵੀਰ ਮੇਰੇ ਵੀਰ ਹੈਗੇ ਦੁਬਈ ਤੋਂ ਟਰੱਕਾਂ ਵਾਲੇ, ਜਿਨ੍ਹਾਂ ਨੇ ਮੈਨੂੰ ਵੱਧ ਤੋਂ ਵੱਧ ਸਪੋਰਟ ਕੀਤਾ। ਮੇਰਾ ਵੀਰ ਜਗਰੂਪ ਚੀਮਾ ਮਲੇਸ਼ੀਆ ਤੋਂ, ਉਹਨੇ ਮੈਨੂੰ ਵੱਧ ਤੋਂ ਵੱਧ ਸਪੋਰਟ ਕੀਤਾ। ਇੱਕ ਮੇਰਾ ਵੀਰ ਇੰਗਲੈਂਡ ਤੋਂ, ਇੰਗਲੈਂਡ ਤੋਂ ਹਰਮਨ ਹਰਮਨ ਭੁੱਲਰ, ਮੇਰਾ ਵੀਰ ਸੋਨੂ ਕੰਗ ਕੈਨੇਡਾ ਤੋਂ। ਸੋ thank you ਬਹੁਤ ਬਹੁਤ ਪਿਆਰ ਦੇਣ ਲਈ ਕੁੜੀਆਂ ਦਾ, ਮੁੰਡਿਆਂ ਦਾ, ਖਾਸ ਕਰਕੇ ਸ਼ਹਿਰ ਪਟਿਆਲਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨਾ ਵੱਧ ਤੇ ਵੱਧ ਸਪੋਰਟ ਕੀਤਾ। So thank you so much, love you all, thank you, keep supporting. Share ਜ਼ਰੂਰ ਕਰਿਆ you, love you all, thank you. ਉਹ ਹੁਣ ਫਿਰਦੀ ਐ ਵਿਆਹ ਵਾਸਤੇ ਮੁੰਡਾ ਲੱਭਦੀ, ਉਹ ਕਹਿੰਦੀ ਮੈਂ ਉਹ ਕਹਿੰਦੀ ਮੈਂ ਤੁਹਾਨੂੰ ਛੱਡ ਤੇ ਆ, ਉਹ ਟਾਈਮ ਸੀ ਮੇ ਤੁਹਾਡਾ, ਉਹ ਮੈਂ ਹੁਣ ਰਹਿਨੀ ਆ ਪਛਤਾਉਂਦੀ, ਉਹ ਮੈਂ ਹੁਣ ਰਹਿਨੀ ਆ ਪਛਤਾਉਂਦੀ, ਉਹ ਟਾਈਮ ਸੀ ਉਹ ਜਿਹੜਾ ਉਹ ਤੁਹਾਨੂੰ ਮੈਂ ਛੱਡ ਗਈ। ਹੁਣ ਤਾਂ ਤੁਸੀਂ ਮੇਰਾ ਫੋਨ, ਮੇਰੇ ਫੋਨ ਕੱਟ ਦੇ, ਫੋਨ ਕੱਟ ਦੇ। ਉਹ ਹੁਣ ਮੈਂ ਉਹ ਤੁਸੀਂ ਮੈਂ ਹੁਣ ਮੇਰਾ ਫੋਨ ਵੀ ਨਹੀਂ ਅਟੈਂਡ ਕਰਦੇ ਜੀ। ਉਹ ਟਾਈਮ ਸੀਗਾ ਯਾਰਾ ਵੇ ਤੇਰਾ, ਓਏ ਉਹ ਟਾਈਮ ਸੀਗਾ ਯਾਰਾ ਵੇ ਤੇਰਾ, ਉਹ ਜਦੋਂ ਤੂੰ ਮੈਨੂੰ, ਉਹ ਜਦੋਂ ਤੂੰ ਮੈਨੂੰ ਲਾਈਕ ਕਰਦਾ ਸੀ, ਉਹ ਮੈਂ ਤਾਂ ਅੜੀਏ, ਉਹ ਮੈਂ ਤਾਂ ਅੜੀ ਜਿਹੀ ਉਦੋਂ ਪਾਗਲ ਸੀ ਕਿਸੇ ਹੋਰ ਮੁੰਡੇ ਦੇ ਆ ਪਿਆਰ ਦੇ ਆ ਚੱਕਰਾਂ 'ਚ। ਉਦੋਂ ਹੋਰ ਸੀਗੀ ਮੈਂ ਪਿਆਰ ਦੇ ਮੁੰਡੇ ਹੋਰ ਦੇ ਆ ਚੱਕਰਾਂ 'ਚ। ਉਹ ਮੈਂ ਅੱਜ ਬੈਠੀ, ਉਹ ਮੈਂ ਅੱਜ ਬੈਠੀ ਸ਼ਹਿਰ ਲੁਧਿਆਣੇ ਪਛਤਾਉਣੀ ਆ। Thank you ਵੀਰੇ। ਜੇ ਮੇਰਾ ਵੀਡੀਓ ਸ਼ੇਅਰ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਵੀਰੇ, ਸ਼ੇਅਰ ਜ਼ਰੂਰ ਕਰਿਓ।